ਹਰਿਆਣਾ ਦੇ 10 ਬੱਚਿਆਂ ਦੇ ਪਿਤਾ ਨੇ 20 ਸਾਲ ਦੀ ਲੜਕੀ ਨਾਲ ਵਿਆਹ ਕੀਤਾ ਤੇ ਫਿਰ ਹਾਈ ਕੋਰਟ ਤੋਂ ਸੁਰੱਖਿਆ ਦੀ ਮੰਗ ਕੀਤੀ, ਪਰ ਉਸ ਦਾ ਇਹ ਦਾਅ ਉਲਟ ਪੈ ਗਿਆ ਅਤੇ ਅਦਾਲਤ ਨੇ ਹੁਣ ਉਸ ਤੇ 1 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਹੈ। ਇਹ ਮਾਮਲਾ ਮੇਵਾਤ ਦਾ ਹੈ ਅਤੇ ਇੱਥੋਂ ਦੇ ਪ੍ਰੇਮੀ ਜੋੜੇ ਨੇ ਹਾਈ ਕੋਰਟ ਤੋਂ ਸੁਰੱਖਿਆ ਦੀ ਮੰਗ ਕੀਤੀ ਸੀ। ਹੁਣ ਜੁਰਮਾਨੇ ਦੀ ਰਕਮ ਪੀਜੀਆਈ ਪੂਅਰ ਫੰਡ ਵਿੱਚ ਅਦਾ ਕਰਨੀ ਪਵੇਗੀ। ਦਰਅਸਲ 10 ਬੱਚਿਆਂ ਦੇ ਪਿਤਾ ਨੇ 20 ਸਾਲ ਦੀ ਲੜਕੀ ਨਾਲ ਵਿਆਹ ਕਰ ਲਿਆ ਸੀ ਅਤੇ ਕਿਹਾ ਸੀ ਕਿ ਉਸ ਦੀ ਜਾਨ ਨੂੰ ਖਤਰਾ ਹੈ ਅਤੇ ਫਿਰ ਪੁਲਿਸ ਤੋਂ ਸੁਰੱਖਿਆ ਦੀ ਮੰਗ ਕੀਤੀ ਸੀ। ਹਾਈ ਕੋਰਟ ਨੇ ਸੁਣਵਾਈ ਦੌਰਾਨ ਕਿਹਾ ਕਿ ਕਈ ਤੱਥਾਂ ਨੂੰ ਜਾਣ ਬੁੱਝ ਕੇ ਛੁਪਾ ਕੇ ਸੁਰੱਖਿਆ ਮੰਗੀ ਗਈ ਸੀ, ਜਦਕਿ ਇਹ ਸਪਸ਼ਟ ਨਹੀਂ ਹੈ ਕਿ ਜੋੜੇ ਨੂੰ ਧਮਕੀ ਕਿਸ ਨੇ ਦਿੱਤੀ ਹੈ। ਘਰੋਂ ਭੱਜਣ, ਵਿਆਹ ਕਰਨ ਅਤੇ ਫਿਰ ਹਾਈ ਕੋਰਟ ਤੋਂ ਸੁਰੱਖਿਆ ਮੰਗਣ ਵਾਲੇ ਪ੍ਰੇਮੀਆਂ ਦੇ ਹਰ ਰੋਜ਼ ਹਾਈ ਕੋਰਟ ਵਿੱਚ ਕੇਸ ਆਉਂਦੇ ਹਨ, ਪਰ ਹਾਈ ਕੋਰਟ ਵਿੱਚ ਇੱਕ ਬਹੁਤ ਹੀ ਅਜੀਬ ਮਾਮਲਾ ਆਇਆ। ਇੱਥੇ ਮੁਸਲਿਮ ਪ੍ਰੇਮੀ ਜੋੜੇ ਚੋਂ ਲੜਕਾ ਨਾ ਸਿਰਫ ਪਹਿਲਾਂ ਤੋਂ ਵਿਆਹਿਆ ਹੋਇਆ ਹੈ, ਬਲਕਿ 10 ਬੱਚਿਆਂ ਦਾ ਪਿਤਾ ਵੀ ਹੈ। 10 ਬੱਚਿਆਂ ਦੇ ਪਿਤਾ ਨੇ ਆਪਣੇ ਤੋਂ 20 ਸਾਲ ਛੋਟੀ ਲੜਕੀ ਨਾਲ ਵਿਆਹ ਕਰਵਾ ਲਿਆ। ਪਟੀਸ਼ਨ 'ਚ ਆਧਾਰ ਕਾਰਡ ਅਟੈਚ ਕਰਨਾ ਹੁੰਦਾ ਹੈ, ਪਰ ਪਟੀਸ਼ਨ 'ਚ ਲੜਕੀ ਦਾ ਆਧਾਰ ਕਾਰਡ ਇਸ ਤਰ੍ਹਾਂ ਨਾਲ ਨੱਥੀ ਕੀਤਾ ਗਿਆ ਸੀ ਕਿ ਲੜਕੀ ਦੀ ਪਛਾਣ ਨਹੀਂ ਹੋ ਸਕੀ। ਆਧਾਰ ਕਾਰਡ ਦੀ ਜੋ ਕਾਪੀ ਨੱਥੀ ਕੀਤੀ ਗਈ ਸੀ, ਉਹ ਬਹੁਤ ਹੀ ਕਾਲੇ ਰੰਗ ਦੀ ਸੀ, ਜਿਸ ਵਿੱਚ ਲੜਕੀ ਦੀ ਫੋਟੋ ਪੂਰੀ ਤਰ੍ਹਾਂ ਨਾਲ ਕਾਲੀ ਦਿਖਾਈ ਦੇ ਰਹੀ ਸੀ। ਸੁਣਵਾਈ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਲੜਕਾ ਪਹਿਲਾਂ ਵਿਆਹਿਆ ਹੋਇਆ ਸੀ ਅਤੇ ਉਸਦੇ 10 ਬੱਚੇ ਹਨ। ਇਸ ਤੇ ਹੈਰਾਨੀ ਜ਼ਾਹਰ ਕਰਦਿਆਂ ਹਾਈ ਕੋਰਟ ਨੇ ਕਿਹਾ ਕਿ ਇਸ ਪਟੀਸ਼ਨ 'ਚ ਕਈ ਤੱਥ ਛੁਪਾ ਕੇ ਹਾਈ ਕੋਰਟ ਤੋਂ ਰਾਹਤ ਮੰਗਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਸਹੀ ਨਹੀਂ ਹੈ। ਇਸ ਲਈ ਹਾਈ ਕੋਰਟ ਨੇ ਪਟੀਸ਼ਨ ਰੱਦ ਕਰ ਦਿੱਤੀ ਹੈ ਅਤੇ ਪਟੀਸ਼ਨ ਕਰਤਾ ਤੇ 1 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਹੈ। ਹਾਲਾਂਕਿ ਮੇਵਾਤ ਪੁਲਿਸ ਨੂੰ ਲੜਕੀ ਦੀ ਸੁਰੱਖਿਆ ਤੇ ਧਿਆਨ ਦੇਣ ਲਈ ਕਿਹਾ ਗਿਆ ਹੈ। ਜ਼ਿਕਰਯੋਗ ਹੈ ਕਿ 10 ਬੱਚਿਆਂ ਦਾ ਪਿਤਾ ਪੇਸ਼ੇ ਤੋਂ ਮਕੈਨਿਕ ਹੈ ਅਤੇ 55,000 ਰੁਪਏ ਪ੍ਰਤੀ ਮਹੀਨਾ ਕਮਾਉਂਦਾ ਹੈ।